ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਛੀਨੀਵਾਲ ਕਲਾਂ ਡੇਅਰੀ ਫਾਰਮ ਤੋਂ ਕਵਰ ਕਰਦੇ ਪਏ। ਕਾਫੀ ਨਾਗ ਇੱਥੇ ਵਿਕਰੀ ਲਈ ਆਉਂਦੇ ਰਹਿੰਦੇ ਆ। ਸੋ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਆਪਣਾ ਛੀਨੀਵਾਲ ਕਲਾਂ ਹੈਗਾ, ਵੱਡਾ ਸੀਨਾ ਜਿਹੜਾ ਫਾਰਮ ਆ, ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਹੈਗਾ ਵੀਰੇ, ਜ਼ਿਲ੍ਹਾ ਆਪਣਾ ਬਰਨਾਲਾ ਗਾ ਜੀ। ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਮੇਰਾ WhatsApp ਵੀ ਵੀਰੇ ਇਸੇ ਨੰਬਰ ਤੇ ਚੱਲਦਾ, ਤੁਸੀਂ ਮੈਨੂੰ ਹੈਲੋ ਦਾ ਮੈਸੇਜ ਕਰੋਗੇ, ਜਿਹੜੀ ਮੇਰੀ ਲੋਕੇਸ਼ਨ ਆ ਤੁਹਾਨੂੰ ਆਪ ਦੇ ਆਪ ਸਿੱਧੀ ਫਾਰਮ ਤੇ ਲੈ ਕੇ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ ਜੀ।
ਅੱਜ ਆਪਾਂ ਨੌ ਤਰੀਕ ਨੂੰ ਵੀਡੀਓ ਕਵਰ ਕਰਦੇ ਆ, ਕਿੰਨੇ ਨਗ ਖੜੇ ਆ?
ਵੀਰੇ ਆਪਾਂ ਸਾਮੀ ਅੱਜ ਨੌ ਤਰੀਕ ਨੂੰ ਵੀਡੀਓ ਕਵਰ ਕਰਦੇ ਆ। ਇਹ ਆਪਾਂ ਮਾਲ ਜਿਹੜਾ ਵੇਚਣਾ ਗਿਆਰਾਂ ਤਰੀਕ ਨੂੰ ਵੇਚਣਾ ਵੀਰੇ, ਦਿਨ ਉੱਤੇ ਵੀਰਵਾਰ ਬਣਦਾ, ਉਹਦੇ ਸਵੇਰੇ ਅੱਠ ਵਜੇ ਸੌਦੇ ਚਾਲੂ ਕਰਾਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ। ਤੇ ਹੁਣ ਆਪਾਂ ਕੈਮਰੇ ਸਾਹਮਣੇ ਵੀਹ ਕਨਾਕ ਆਪਾਂ ਸਾਹਮਣੇ ਕਰਾਂਗੇ ਤੇ ਤਕਰੀਬਨ ਪੰਜ ਕਨਾਕ ਵੀਰੇ ਆਪਣੇ ਹੋਰ ਆਉਣ ਵਾਲੇ, ਪੱਚੀ ਕਨਾਕ ਆਪਾਂ ਇਹ ਲਾਟ ਦੇ ਰੱਖਾਂਗੇ। ਆਪਣਾ ਇਹ ਸਾਲ ਦਾ ਆਖਰੀ ਲਾਟ ਹੋਊਗਾ ਜੀ।
ਠੀਕ ਹੈ, ਪੱਚੀ ਨਾਗ ਵੇਚਾਂਗੇ ਹੁਣ ਆਪਾਂ।
ਬਿਲਕੁਲ ਪੱਚੀ ਵੇਚਾਂਗੇ, ਕਿਉਂਕਿ ਵੀਰੇ ਫਿਰ ਆਪਾਂ ਪੰਦਰਾਂ ਦਿਨ ਕੰਮ ਬੰਦ ਰੱਖਣਾਗਾ।
ਮੂਹਰੇ ਬਾਡੀ ਵਗੈਰਾ ਵੀ ਆ ਗਈ।
ਬਿਲਕੁਲ ਬਾਡੀ ਇੱਕ ਵਾਰ ਆਪਾਂ ਕਿਸੇ ਵੀ ਗਾਹਕ ਨੂੰ ਆਪਾਂ ਜਾਨੀ ਨਾਰਾਜ਼ ਹੋ ਕੇ ਜਮੇ ਨਹੀਂ ਮੋੜ ਦੇਗੇ, ਚਾਹੇ ਸਾਨੂੰ ਜਾਨੀ ਸਾਹਮਣੇ 'ਚ ਬੈਠ ਕੇ ਉਹਨਾਂ ਦੇ ਨਹੀਂ, ਕਿਉਂਕਿ ਆਪਾਂ ਲਾਟ ਸਾਰਾ ਵੀਰੇ ਕਲੀਅਰ ਕਰਨਾ ਹੁੰਦਾਗਾ।
ਠੀਕ ਹੈ।
ਬਾਕੀ ਦੇ ਸਮਝਦਾਰ ਵੀਰਾਂ ਨੂੰ ਪਤਾ ਹੀ ਹੈ, ਕਿਉਂਕਿ ਫਿਰ ਪੰਦਰਾਂ ਦਿਨ ਵੀਰੇ ਆਪਾਂ ਕਣਕ ਸਾਂਭਣੀ ਆਪਦੀ, ਮੱਕੀ ਮੁੱਕੀ ਬੀਜਣੀ ਆ, ਫਿਰ ਆਪਾਂ ਚੜ੍ਹਦੀ ਮਈ ਤੋਂ ਸਟਾਰਟ ਕਰਾਂਗੇ।
ਠੀਕ
ਸਾਲ ਦਾ ਆਪਣਾ ਆਖਰੀ ਲਾਟ ਆਗਾ ਜੀ।
ਠੀਕ ਹੈ, ਵੀਹ ਨਾਗ ਹਾਜ਼ਰ ਆ, ਪੰਜ ਆਉਣ ਵਾਲੇ, ਪੱਚੀ ਨਾਗ ਮਿਲਣਗੇ।
ਹਾਂਜੀ, ਪੱਚੀ ਨਾਗ ਇਹਦੇ ਵਿੱਚ ਤਕਰੀਬਨ ਮੈਨੂੰ ਵੀ ਅੱਠ ਨੌ ਨਾਗ ਵੀਰੇ ਤਾਜ਼ੇ ਸੂਏ ਵੀ ਆ।
ਪਹਿਲਾ ਨੰਬਰ ਜਿਹੜੀ ਵੈੜ ਦੇਖਦੇ ਆ ਐਚ ਐਫ ਦੀ।
ਵੀਰੇ ਚੌਕ ਦੇ ਦੰਦ ਹੈ ਜਿਹੜੇ ਚੱਕੇ ਆਗੇ, ਤੋਰ ਦਿਓ ਵੀਰ ਜੀ।
ਠੀਕ ਹੈ, ਠੀਕ ਹੈ।
ਪਹਿਲਾ ਸੂਆ ਸੂੰਦੀ ਆ, ਚੌਕ ਦੇ ਦੰਦ ਚੱਕਿਆ ਵੀਰੇ, ਹਜੇ ਦਸ ਦਿਨ ਸਮਾਂ ਬਾਕੀ ਆ। ਜਿਹੜਾ ਵੀਰ ਲੈ ਗਿਆ ਵੀਰੇ ਨਜ਼ਾਰੇ ਲਊਗਾ। ਦੇਖੋ ਡਾਇਮੰਡ ਪੀਸ ਇੱਕ ਤਰ੍ਹਾਂ ਦਾ ਵੀਰੇ।
ਠੀਕ ਹੈ, ਸੂਆ ਸੂੰਦਿਆ ਦੂਜਾ ਆ ਪਹਿਲਾ ਪਲੂਣ ਮੂੰਹ
ਵੀਰੇ ਪਲੂਣ ਪਹਿਲਾ ਸੂਆ ਸੂੰਦੀ ਆ ਜੀ, ਮੂੰਹੋਂ ਜੇ ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕੇ ਆ।
ਚੌਕ ਦੇ ਦੰਦ ਚੱਕੇ ਆ।
ਹਾਂਜੀ
ਸੋ ਦੇਖਣ ਨੂੰ ਐ ਲੱਗਦਾ ਸਾਈਜ਼ ਦੇ ਹਿਸਾਬ ਨਾਲ ਜਿਵੇਂ ਦੂਜਾ ਵਾ।
ਵੀਰੇ, ਸਾਈਜ਼ ਪਲੀ ਵੀ ਫਾਰਮ ਚੋਂ ਆਈ, ਇਹਦਾ ਬਾਇਓਡਾਟਾ ਸਾਰਾ ਮਿਲ ਜੂਗਾ।
ਠੀਕ ਹੈ,
ਤੇ ਜਿਹੜਾ ਆਪਾਂ ਨੂੰ ਲਿਖਤੀ ਰੂਪ ਚ ਮਿਲਿਆ, ਕਿਹੜੇ ਬਲੱਡ ਲਾਈਨ ਦੇ, ਆਪਣੇ ਕੋਲ ਸਾਰੀ ਲਿਖਤੀ ਰੂਪ ਚ ਹੈਗੀ, ਉਹ ਲਿਖਤੀ ਰੂਪ ਚ ਦੇਵਾਂਗੇ ਜੀ।
ਤੇ ਜਮਾ ਅੰਗਰੇਜ਼ਣਾ ਜਮਾ ਹਨਾ।
ਬਿਲਕੁਲ ਵੀਰੇ, ਬਿਲਕੁਲ ਜੀ,
ਸੋ ਲੇਵੇ ਦੇ ਪਲਾਈਆਂ ਪਲੂਈਆਂ ਦੇਖੋ ਜਮਾ, ਕਿਆ ਬਾਤ ਆ, ਘਰੂਟ ਭਰੇ ਜਾਂਦੇ ਆ ਜਮਾ, ਤੇ ਕੋਈ ਫਰਕ ਪੈਂਦਾ ਨਹੀਂ, ਜਿਵੇਂ ਮਰਜ਼ੀ ਚੱਡੇ ਦੇ ਹੱਥ ਫੇਰੀ ਚੱਲੋ ਹਨਾ।
ਬਿਲਕੁਲ ਵੀਰੇ, ਬਹੁਤ ਠੰਡੀ ਸੀਲ ਆ ਗਈ, ਅਕਸਰ ਨੂੰ ਚੰਗੀ ਨਿਖਰੂ। ਦੇਖੋ ਲੂਈ ਲਾਈ ਬਹੁਤ ਸਾਫ਼ ਆ ਕਰਮ ਵਾਲੀ ਦੀ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਨੂੰ?
ਵੀਰੇ ਦੁੱਧ ਦੇਖੋ ਗਰਮੀ ਦੇ ਹਿਸਾਬ ਨਾਲ ਪੈਂਤੀ ਕਿਲੋ ਦਾ ਪੋਲੇ ਹੱਥ ਨਾਲ ਪਾ ਜੂ ਜੀ।
ਬਾਕੀ ਲੇਵਾ ਫਿਟਿੰਗ ਵਾਲਾ ਜਮਾ ਹਨਾ।
ਬਿਲਕੁਲ ਫੀਟਿੰਗ ਵਾਲਾ ਵੀਰੇ।
ਸੋ ਸਾਫ ਸੁਥਰੀ ਪਹਿਲੇ ਨੰਬਰ ਤੇ ਦੁੱਗ ਦੋ ਦੋਂਦੀ ਮੰਨ ਸਕਦੇ ਇਹਨੂੰ ਆਪਾਂ। ਤੇ
ਹਾਂਜੀ, ਬਾਕੀ ਵੀਰੇ ਆਪਾਂ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਤੇਰਾਂ ਰੁਪਏ ਕਿਲੋਮੀਟਰ ਇਕੱਲੇ ਪੰਜਾਬ ਪੰਜਾਬ ਦਾ।
ਠੀਕ ਹੈ।
ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ, ਸਵੈ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਤੇ ਪੇਮੈਂਟ ਚੱਕੀ ਜਾਂਦੀ ਆ, ਕੱਲਾ ਚੈੱਕ ਨਹੀਂ ਆਉਂਦੇ। ਪੰਜ ਸੱਤ ਹਜ਼ਾਰ ਕਿਸੇ ਵੀਰ ਕੋਲ ਪੇਮੈਂਟ ਘੱਟ ਵੱਧ ਮੇਰੇ ਗੱਡੀ ਵਾਲੇ ਵੀਰ ਨੂੰ ਫੜਾ ਸਕਦਾ।
ਅੱਗੇ ਦੋ ਨੰਬਰ ਬੈਠ ਦੇਖਦੇ ਆ।
ਵੀਰੇ ਤਾਜੀ ਸੂਈ ਆ, ਤੀਜਾ ਦਿਨ ਹੋ ਗਿਆ ਸੂਈ ਨੂੰ, ਅਠਾਈ ਕਿਲੋ ਕੰਡੇ ਵਾਲਾ ਤੋਲ ਸਕਦਾ ਜਿਹੜਾ ਮਰਜੀ ਵੀਰ।
ਚੌਦਾਂ ਕਿਲੋ ਟਾਈਮ ਦਾ।
ਬਿਲਕੁਲ ਵੀਰੇ ਅਠਾਈ ਕਿਲੋ ਕੰਡੇ ਵਾਲਾ ਤੋਲ ਸਕਦਾ, ਪਰ ਇਹਦਾ ਪਲੂਣ ਦਾ ਵੀਰੇ ਤੇਤੀ ਕਿਲੋ ਦਿੱਤਾ ਵਾ।
ਤੇਤੀ ਕਿਲੋ ਪਲੂਣ ਦਾ ਦਿੱਤਾ ਵਾ, ਐਤਕੀ ਫਿਰ ਮਣ ਦੇ ਨੇੜੇ ਜਾ ਸਕਦੀ ਆ।
ਹਾਂਜੀ ਬਿਲਕੁਲ ਵੀਰੇ, ਯਾਨੀ ਦੀ ਪੈਂਤੀ ਤੋਂ ਟੱਪੂਗੀ।
ਠੀਕ ਹੈ, ਤੇ ਸਾਫ ਸੁਥਰੀ ਲੇਵਾ ਫਿਟਿੰਗ ਵਾਲਾ ਜਾਵਾਂ।
ਹਾਂ, ਜਿਹੜਾ ਬੰਦਾ ਵੀਰੇ ਸਾਡੇ ਨਾਲ ਸਾਈ ਲਾ ਲੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਚਵਾ ਸਕਦੇ ਆਪਾਂ ਇਹਦਾ ਜੀ।
ਠੀਕ ਹੈ, ਸਾਈ ਕਰ ਲੈ, ਚਵਾ ਕੇ ਦੇ ਸਕਦੇ ਆਪਾਂ।
ਹਾਂਜੀ ਬਿਲਕੁਲ ਵੀਰੇ, ਚਵਾ ਸਕਦੇ ਆ ਜੀ।
ਅਠਾਈ ਲੀਟਰ ਬੋਲਾ ਸਟਾਰਟਿੰਗ ਹਾਜ਼ਰ ਆ। ਹੁਣ ਸ਼ਾਮ ਦਾ ਟਾਈਮ ਆ, ਚਵਾਈ ਹੋਣੀ ਹੈ ਇਹਦੀ।
ਬਿਲ ਬਿਲਕੁਲ ਚਵਾਈ ਹੋਣੀ ਆ ਵੀਰੇ, ਪੰਜ ਵਜੇ ਦਾ ਟਾਈਮ ਆਪਣਾ ਤੇ ਸਾਢੇ ਛੇ ਚਵਾਈ ਕਰਾਂਗੇ ਜੀ।
ਠੀਕ ਹੈ, ਸਾਢੇ ਛੇ ਕਰਾਂਗੇ ਚਵਾਈ ਇਹਦੀ। ਤੇ ਰੇਟ ਫਿਰ ਕਿੱਥੋਂ ਰਹਿਣਗੇ ਆਪਣੇ?
ਹਾਂਜੀ ਹਾਂਜੀ ਹਾਂਜੀ। ਰੇਟ ਵੀਰੇ ਆਪਣਾ ਜਿਹੜਾ ਜਿਵੇਂ ਜਰਸੀ ਆ, ਜਰਸੀ ਚਾਲੀ ਤੋਂ ਸੱਤਰ ਦੇ ਵਿੱਚ ਵਾਲੀ ਹੈਗੀ, ਜਿਹੜੀ ਐਚ ਐਫ ਆ ਵੀਰੇ ਉਹ ਸੱਠ ਤੋਂ ਲੱਖ ਵਾਲੀ ਆ।
ਠੀਕ ਹੈ, ਅੱਗੇ ਤਿੰਨ ਨੰਬਰ ਦੇਖਦੇ ਆ ਜਿਹੜੀ
ਹਾਂਜੀ। ਤਿੰਨ ਨੰਬਰ ਪਲੂਣ ਬੱਸੀ ਆ, ਇਹਨੇ ਵੀ ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕ ਲਏ ਆ। ਸੂਣ ਨੂੰ ਇਹ ਵੀ ਡਾਲੇ ਤੇ ਪੰਜ ਚਾਰ ਦਿਨ ਲਊਗੀ ਕਰਮਾਂ ਵਾਲੀ, ਤੇ ਇਹ ਵੀ ਆਪਾਂ ਜਾਣੀ ਦੇ ਦਾਂਗੇ ਜੇ ਕੋਈ ਵੀਰ ਲਊਗਾ, ਭਾਅ ਚ ਆਪਾਂ ਦੇ ਦਾਂਗੇ ਵੀ।
ਚੌਕ ਦੇ ਦੰਦ ਚੱਕਦੀ ਪਈ ਹੈ।
ਹਾਂ, ਚੌਕ ਦੇ ਚੱਕਦੀ ਆ ਵੀਰੇ।
ਠੀਕ ਹੈ, ਤੇ ਦਿਨ ਪੰਜ ਚਾਰ ਕੱਢ ਜੂ ਹਜੇ ਨਾ।
ਹਾਂਜੀ ਹਾਂਜੀ। ਆ ਪੰਜ ਚਾਰ ਦਿਨ ਉੱਪਰ ਡਾਲੇ ਦੇ ਵੀਰੇ ਸੂ ਵੀ ਸਕਦੇ ਆ, ਦੋ ਦਿਨਾਂ ਚ ਮੌਕੇ ਤੇ ਹਾਜ਼ਰ ਹੈਗੀ ਬਿਲਕੁਲ। ਆ ਦੇਖੋ ਭਲਾ ਭੁਲਾ ਪਾ ਬੈਠੀ ਹੈਗੀ।
ਤੇ
ਬਾਕੀ ਬੱਸੀ ਅਸਲ ਵਿੱਚ ਅੱਜ ਸੂ ਰਹੀ ਹੈਗੀ, ਕਿਉਂ ਤੜਕੇ ਦਾ ਵੀਰੇ ਮਾਲ ਨਮਾਈ ਜਾਂਦੇ ਹੈਗੇ, ਥੋੜਾ ਹੰਭ ਜਾਂਦਾ ਹੈਗਾ ਮਾਲ।
ਠੀਕ ਹੈ, ਹੈ ਸਾਫ ਸੁਥਰੀ ਜਮਾ।
ਬਹੁਤ ਸਾਫ ਕੱਲਾ ਕੱਲਾ ਵੀਰੇ ਥਣ ਲੱਗਿਆ, ਦੇਖੋ ਫੁੱਟ ਫੁੱਟ ਤੇ ਚਾਰ ਸਪਰੇ ਨੂੰ।
ਠੀਕ ਹੈ, ਪੂਰੀ ਸਾਫ ਸੁਥਰੀ ਤੇ ਜਿੰਦਿਆਂ ਡਾਇਮੰਡ ਪੀਸ ਹੀ ਕਹਿ ਸਕਦੇ ਇੱਕ ਤਰ੍ਹਾਂ ਦਾ।
ਹਾਂਜੀ ਬਿਲਕੁਲ ਡਾਇਮੰਡ ਪੀਸ ਵੀਰੇ, ਇਹਦੇ ਵੀ ਆਪਣੇ ਕੋਲ ਬਲੱਡ ਲਾਈਨ ਸਾਰੀ ਹੈਗੀ ਆ ਜੀ।
ਠੀਕ ਹੈ, ਸਾਫ ਸੁਥਰੀ।
ਦੋ ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕਦੀ ਆ, ਯਾਨੀ ਸੂਣ ਨੂੰ ਪੰਜ ਦਿਨ ਵੀ ਲੈ ਸਕਦੇ, ਰਾਤੇ ਰਾਤ ਵੀ ਸੂ ਸਕਦੇ ਆ, ਬਿਲਕੁਲ ਡਾਲੇ ਤੇ ਹੈਗੀ ਆ ਜੀ।
ਠੀਕ ਹੈ, ਸੋ ਸਾਫ ਸੁਥਰੀ ਤੀਜੇ ਨੰਬਰ ਤੇ ਡਾਇਮੰਡ ਪੀਸ ਹੈ ਜਮਾ।
ਹਾਂ, ਤੀਜੇ ਨੰਬਰ ਵਿੱਚ ਥਣ ਲੇਵਾ ਦੇਖੋ ਅੰਤ ਕੋਈ ਨਹੀਂ, ਬਿਲਕੁਲ ਪੱਧਰ ਆ ਗਈ, ਆ ਦੇਖ ਸਕਦੇ ਹੋ।
ਠੀਕ ਹੈ, ਸਾਫ ਸੁਥਰੀ, ਅੱਗੇ ਪਿੱਛੇ ਦਾ ਹਵਾਨਾ ਤਿੰਨ ਨੰਬਰ ਦਾ ਹਨਾ।
ਬੰਨ ਦਿਓ ਵੀਰੇ, ਤਾਂ ਬੰਨ ਦਿਓ। ਹਾਂ, ਆਹ ਦੇਖ ਸਕਦੇ ਹੋ ਵੀਰੇ, ਥਣ ਥੁਣ ਚਾਰ ਸਪਰੇ ਨੂੰ ਗਾਇਬ ਤੇ ਹੈਗਾ।
ਬਾਕੀ ਬੂਥੀ ਬਾਥੀ ਵੀ ਬਹੁਤ ਸੋਹਣੀ ਹੈ।
ਹਾਂ ਬਿਲਕੁਲ ਸਹੀ ਆ ਵੀਰੇ।
ਠੀਕ ਹੈ, ਲੈ ਜਾ ਚੜਾ ਦੇ ਤਾਂ।
ਬਾਕੀ ਆਪਾਂ ਜਿਹੜਾ ਮਾਲ ਹੈ ਸਾਰਾ ਇੱਕ ਵਾਰ ਵੇਚਣਾ ਹੈਗਾ ਆਪਾਂ, ਐ ਨਹੀਂ ਹੈਗਾ ਵੀ ਜਾਂ ਦੋ ਬਣਾ ਰੱਖ ਲਾਂਗੇ, ਤਿੰਨ ਰੱਖ ਲਾਂਗੇ, ਕਿਉਂਕਿ ਵੀਰੇ ਸਾਲ ਦਾ ਆਪਣਾ ਐ ਮੰਨੇ ਵੀ ਸੰਧਿਆਈ ਹੁੰਦੀ ਆ।
ਠੀਕ ਹੈ, ਮਿੰਟ ਦੇ ਹਿਸਾਬ ਹੀ ਲਾਉਣਾ ਸਾਰਾ,
ਹਾਂ ਬਿਲਕੁਲ, ਬਸ ਐਂਡ ਤੇ ਆਪਣਾ ਹਿਸਾਬ ਨਾਲ ਇੱਕ ਵਾਰ ਸਾਰਾ ਮਾਲ ਵੇਚ ਦੇਣਾ, ਫਿਰ ਪੰਦਰਾਂ ਦਿਨ ਵੀਰੇ ਸਾਡੀ ਇੱਕ ਤਰ੍ਹਾਂ ਦੀ ਰੈਸਟ ਹੁੰਦੀ ਆ।
ਜਿਵੇਂ ਇਕੱਤੀ ਮਾਰਚ ਨੂੰ ਬੈਂਕਾਂ ਹਿਸਾਬ ਕਰਦੀਆਂ।
ਬਿਲਕੁਲ ਆਪਣਾ ਹਿਸਾਬ ਆ ਵੀਰੇ ਐਂਡ ਵਾਲਾ।
ਠੀਕ ਹੈ, ਤੇ ਮਾੜਾ ਮੋਟਾ ਤੋੜਾ ਤਾਂ ਆਪਾਂ ਕੁਛ ਨਹੀਂ ਦੇਖਣਾ
ਹਾਂਜੀ, ਕੁਛ ਨਹੀਂ ਦੇਖਣਾ ਵੀਰੇ, ਬੈੜ ਮੰਗੂ ਵੀਰ ਨੂੰ ਫੜਾ ਦੇਣੀ ਆ ਬਸ।
ਬਸ।
ਹਾਂਜੀ
ਤੇ ਜਿਵੇਂ ਕਹਿੰਦੇ ਹੁੰਦੇ ਆ ਘਰ ਡੈਣ ਛੱਡ ਦਿੰਦੀ ਆ, ਛੱਡ ਦੇਣਾ।
ਬਿਲਕੁਲ ਵੀਰੇ, ਸਾਰੇ ਹੀ ਛੱਡਾਂਗੇ ਇੱਕ ਯਾਰ, ਇੱਕ ਯਾਰ ਕਿਸਾਨਾਂ ਤੇ ਕੰਮ ਕਰਾਂਗੇ।
ਠੀਕ ਹੈ, ਚਾਰ ਨੰਬਰ।
ਛੱਡੋ ਜੀ। ਦੂਜਾ ਸੂਆ ਸੂੰਦਿਆ ਵੀਰੇ, ਹਫਤੇ ਦੀ ਕੱਚੀ ਆ, ਹਜੇ ਬਿਲਕੁਲ ਸਹਿਦ ਮਾਰਦੀ ਆ।
ਹਾਂ,
ਜਿਹੜਾ ਵੀਰ ਮਰਜ਼ੀ ਲੈ ਜਾਏ ਵੀਰੇ, ਪੱਚੀ ਕਿਲੋ ਦੀ ਗਾਰੰਟੀ ਤੇ ਦੇਵਾਂਗੇ, ਤੇ ਫੈਟ ਵੀ ਪੰਜ ਜ਼ੀਰੋ ਦੇਊਗੀ। ਦੂਜਾ ਸੂਆ ਸੂੰਦੀ ਆ ਤੇ ਦੇਸੀ ਮਖਿਆਲ ਲਾ ਦੂ ਕਰਮ ਵਾਲੀ ਆ।
ਧੁੱਪੇ ਤੋਰ ਤੇ ਤੇ ਮੱਝ ਹੀ ਇੱਕ ਤਰ੍ਹਾਂ ਦੀ ਹਨਾ,
ਤੋਰੋ ਇਹਨੂੰ ਵੀ, ਬਾਹਲੀ ਚੰਗੀ ਆ ਵੀਰੇ।
ਤੇ ਰੇਟ ਮੱਝ ਨਾਲ ਵੱਧ ਚ ਹੋਊ ਇਹਦਾ।
ਬਿਲਕੁਲ ਬਾਜ-ਬਾਜ ਵੀਰੇ ਰੇਟ ਆਪਾਂ ਇਹਦਾ ਵਾਜਬ ਰੇਟ ਤੇ ਦੇਵਾਂਗੇ,
ਸੋ ਜਿਹਨੇ ਦੁੱਧ ਪੀਣ ਨੂੰ ਲੈਣੀ ਆ ਵੀ ਸਵਾਦ ਲੈਣਾ ਜਮਾ ਆਪਾਂ, ਤੇ ਦੁੱਧ ਚੋਣਾ ਭਰ ਕੇ ਬਾਲਟੀਆਂ ਇਹਦੇ ਥੱਲੇ ਉੱਠਾਂਗੇ ਜਮਾ ਆਪਾਂ।
ਬਿਲਕੁਲ ਉੱਠਾਂਗੇ ਵੀਰੇ।
ਠੀਕ ਹੈ, ਲਗਭਗ ਕੱਢ ਜੂ ਪੰਜ ਚਾਰ ਦਿਨ ਹਨਾ,
ਆ ਹਫਤਾ ਲੈ ਜੂ ਵੀਰੇ।
ਹਫਤਾ ਲੈ ਜੂ ਹਨਾ।
ਅੱਗੇ ਪਲੂਣ ਬੱਸੀ ਆ ਗਈ ਵੀਰੇ, ਦੋ ਦੰਦ।
ਪਲੂਣ ਬੱਚੀ ਦੋ ਦਿਨ ਦਾ ਲੈ ਜੂ,
ਇਹ ਵੀ ਵੀਰੇ, ਇਹ ਦੋਨੇ ਗਰਮੀ ਵਾਲੇ ਤੋਹਫੇ ਨੇ ਇਹ।
ਪੰਜ ਚਾਰ ਦਿਨ ਕੱਢਦੀ ਹੈ ਜੇ।
ਇਹ ਵੀ ਹਾਂ ਪੰਜ ਦਿਨ ਤੋਂ ਹਫਤੇ ਦੇ ਵਿੱਚ ਲਊ ਵੀਰੇ, ਪਿਓਰ ਦੋ ਦੰਦ ਦਾ, ਪਹਿਲਾ ਸੂਆ ਗਈ, ਤੇ ਭਾਅ ਇਹਦਾ ਵੀ ਵੀਰੇ ਵਾਜਬ ਹੋਊਗਾ। ਭਾਅ ਤਾਂ ਇੱਕ ਵਾਰ ਬਸ ਆਪਣੇ ਨਹੀਂ ਹੋਣੇ, ਗਾਹਕਾਂ ਦੇ ਹੋਣਗੇ।
ਸੋ ਜਾਇਜ਼ ਗੱਲ ਆ ਜਮਾ, ਪੂਰੀ ਸਾਫ ਸੁਥਰੀ ਤੇ ਜੈਨੂਨ ਵੀਰ ਕਹਿੰਦਾ ਭਾਅ ਹੋਣਗੇ ਜਮਾ।
ਹਾਂਜੀ
ਇੱਕ ਆਪਾਂ ਉਹਦੇ ਕਹਿ ਬੈਠੇ ਵੀ ਗਿਆਰਾਂ ਤਰੀਕ ਨੂੰ ਲਾੜ ਕੱਢਣਾ, ਇੱਕ ਕੱਢਣਾ ਬਸ ਆਪਾਂ।
ਵੈਸੇ ਇੱਕ ਕੱਢਣਾ ਪਿਆ ਵੀਰੇ, ਕਹਿ ਬੈਠੇ ਆਂਗੇ, ਕਿਉਂਕਿ ਮੂਰੇ ਹੁਣ ਦੇਖੋ ਸੀਜ਼ਨ ਦਾ ਕੰਮ ਆ ਗਿਆ, ਬਾਕੀਆਂ ਦੇ ਪਰਿਵਾਰ ਨੂੰ ਵੀ ਟਾਈਮ ਦੇਣਾ ਵੀਰੇ, ਗਿਆਰਾਂ ਮਹੀਨੇ ਕੰਮ ਕਰਦੇ ਆ ਤੇ ਫਿਰ ਆਪਣੀ ਖੇਤੀ ਵਾਹਵਾ ਮੂਰੇ ਹੁਣ ਕਣਕ ਵੀ ਸਾਂਭਣੀ ਆ ਵੀਰੇ, ਤੂੜੀ ਤੰਦ ਸਾਂਭਣਾ ਹੈਗਾ ਤੇ ਮੱਕੀ ਮੁੱਕੀ ਬੀਜਣੀ, ਇਸ ਕਰਕੇ ਵੀ ਆਪਾਂ ਲਾਟ ਤਾਂ ਹੀ ਕੱਢ ਰਹੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਵੀਰੇ, ਖੀਰੀ ਬੱਚਾ ਮੂੰਹ ਚੋਂ ਬਿਲਕੁਲ ਦੁੱਧ ਦੰਦੀਆਂ ਦੇ ਵਿੱਚ, ਇੱਕ ਹਫ਼ਤੇ ਦੀ ਇਹ ਕੱਚੀ ਆ, ਜਿਹੜਾ ਵੀਰ ਲੈ ਜੂ ਭਾਅ ਚ ਹੀ ਇਹ ਦੇ ਦਿਆਂਗੇ ਵੀਰੇ।
ਅੱਗੇ ਆ ਗਿਆ ਐਰ ਸ਼ਹਿਰ ਦਾ ਨਗੀਨਾ, ਜਮਾ ਖੀਰੀ। ਤੇ ਦੁੱਧ ਕਿੰਨਾ ਮੰਨ ਕੇ ਲੈਵੇ ਇਹਨੂੰ?
ਦੁੱਧ ਵੀਰੇ ਦੇਖੋ ਜਿਵੇਂ ਆਹ ਡਾਲਾ ਬੱਸੀ ਆ, ਇਹ ਵੀ ਵੀਹ ਤੋਂ ਪਲੱਸ ਵਾਲੀ ਆ, ਉਹ ਤਾਂ ਪੱਚੀ ਕਿਲੋ ਦੀ ਗਾਰੰਟੀ ਦੇ ਦੇਵਾਂਗੇ ਤੇ ਵੀਹ ਤੋਂ ਪਲੱਸ ਹੀ ਆ ਜਾਊਗੀ ਵੀਰੇ।
ਵੀਹ ਤੋਂ ਪਲੱਸ।
ਹਾਂਜੀ
ਤੇ ਮੂੰਹ ਮੱਥਾ ਜਮਾ ਐਰ ਸ਼ਹਿਰ ਜਿਹਨੂੰ ਕਹਿੰਦੇ ਆ ਸਰ,
ਬਾਕੀ ਵੀਰੇ ਕਹਿਣ ਦੀਆਂ ਗੱਲਾਂ ਨਹੀਂ, ਹੁਣ ਤੋਂ ਆਪਾਂ ਦਿਖਾ ਦੇਣੇ ਆ, ਨੇੜੇ ਕਰ ਲਓ ਵੀ ਕਿਸੇ ਨੂੰ ਖੀਰੀ ਕਹਤਾ ਤੇ ਦੋ ਦੰਦ ਨਿਕਲੇ ਹੋਊਗੀ। ਆਹ ਦੇਖੋ ਜਿੰਨਾ ਗੱਲ ਕਵਾਂਗੇ ਵੀਰੇ ਉਹ ਹੋਊਗੀ, ਅਸੀਂ ਇੱਕ ਲਾਟ ਨਹੀਂ ਲਾਉਣਾ ਹੁੰਦਾ ਵੀਰ ਜੀ,
ਜਮਾ ਖੀਰੀ ਆ ਭਾਈ ਇਹ ਤਾਲੇ ਦੰਦ ਤੋੜਨ ਦੀ ਤਿਆਰੀ ਲੱਗਦੀ ਨਹੀਂ ਕੋਈ।
ਹਜੇ ਕੋਈ ਤਿਆਰੀ ਨਹੀਂ ਹੈਗੀ ਵੀਰੇ।
ਠੀਕ ਹੈ, ਤੇ ਵੀਹ ਦੀ ਐਵਰੇਜ ਦੁੱਧ ਦੇ ਡਾਲ ਦੂ।
ਹਾਂਜੀ ਬਿਲਕੁਲ ਵੀਹ ਦੀ ਐਵਰੇਜ ਢਾਲੂ ਵੀਰੇ, ਬੜੀ ਆਰਾਮ ਨਾਲ।
ਲਿਆਓ ਜੀ, ਅੱਗੇ ਆ ਗਈ ਸਾਹੀਵਾਲ,
ਹਾਂ ਸਾਹੀਵਾਲ ਦੇ ਵਿੱਚ ਵੀਰੇ ਥੋੜਾ ਜਿਹਾ ਗਿਰਦਾ ਕ੍ਰਾਸ ਪੈਂਦਾ ਹੈਗਾ।
ਦੋ ਭਾਂਤਾ ਮੇਲ ਆ ਗਿਆ।
ਪਲੂਣ ਬੱਸੀ ਆ, ਦੋ ਦੰਦ ਆ ਵੀਰੇ, ਤੇ ਪੰਜ ਚਾਰ ਦਿਨ ਹੀ ਇਹ ਲਊਗੀ ਸੂਣ ਨੂੰ, ਤੇ ਇਹਦਾ ਤੁਹਾਨੂੰ ਭਾਅ ਦੱਸ ਦੇਣਾ ਪੂਰੇ ਪੰਜਾਹ ਦੀ ਦੇ ਦਿਆਂਗੇ, ਪੂਰੇ ਪੰਜਾਹ ਦੀ ਤੋਰੋ ਐ ਨੂੰ ਜੀ।
ਠੀਕ ਹੈ, ਪੂਰੇ ਪੰਜਾਹ ਹਜ਼ਾਰ ਦੀ, ਵੀਹ ਕਿਲੋ ਮੰਨ ਲੈ।
ਨਹੀਂ ਅਠਾਰਾਂ ਕਿਲੋ ਮੰਨ ਲੈ ਵੀਰੇ, ਦੇਖੋ ਪੋਲੀਆ ਦੇ ਦੇ ਵੀਹ ਦੇ ਦੇ, ਪਰ ਅਠਾਰਾਂ ਮੰਨ ਲੈ, ਪੂਰੇ ਪੰਜਾਹ ਦੀ ਦੇ ਦਿਆਂਗੇ ਜੀ,
ਜੈ ਜੈ ਪੰਜਾਹ ਹਜ਼ਾਰ ਦੇ ਵਿੱਚ ਅਠਾਰਾਂ ਕਿਲੋ ਦੁੱਧ ਦੇਣ ਵਾਲੀ ਵਹਿੜ, ਜਾਇਜ਼ ਗੱਲ ਆ।
ਬਿਲਕੁਲ ਦੇ ਦਿਆਂਗੇ ਵੀਰੇ।
ਤੇ ਗਿਰ ਵੀ ਨਾਲੇ ਸਾਹੀਵਾਲ ਵੀ, ਗਿਰ ਦਾ ਟੀਕਾ ਰਖਾ ਦਾਂਗੇ, ਗਿਰ ਦਾ ਬੱਚਾ ਪਾ ਦੂ, ਸਾਹੀਵਾਲ ਦਾ ਰਖਾ ਦਾਂਗੇ ਸਾਹੀਵਾਲ ਦਾ।
ਸਾਹੀਵਾਲ ਵੀ ਵੀਰੇ ਗਿਰਦਾ ਬੱਚੇ ਦੇ ਦੂ।
ਅੱਗੇ ਜਰਸੀ ਖੜੀ ਹੈ ਇੱਕ।
ਅੱਗੇ ਜਰਸੀ ਆ ਗਈ ਵੀਰੇ, ਡਿਮਾਂਡ ਇਹਦੀ ਪਚਵੰਜਾ ਆ ਗਈ, ਮਾਨਤਾਨ ਹੋਊਗਾ ਜਿਹੜਾ ਬੰਦਾ ਮਰਜ਼ੀ ਮੰਗ ਲੈ, ਦੇ ਕੇ ਮੋੜਾਂਗੇ ਜੀ।
ਅੱਛਾ, ਪਚਵੰਜਾ ਹਜ਼ਾਰ ਚੋਂ ਦੁੱਧ ਕਿੰਨਾ?
ਦੁੱਧ ਵੀਰੇ ਅਠਾਰਾਂ ਕਿਲੋ ਪੋਲੇ ਹੱਥ ਨਾਲ ਦੇਊ ਜੀ।
ਅਠਾਰਾਂ ਕਿਲੋ ਭੋਲੇ ਹੱਥ ਨਾਲ। ਤੇ ਬੂਥੀ ਇਹਨੂੰ ਕਹਿੰਦੇ ਜਿਹੜੀ ਕਹਿੰਦੇ ਕੌਲੀ 'ਚ ਪਾਣੀ ਪੀਂਦੀ ਹੈ ਹਨਾ।
ਹਾਂਜੀ ਬਿਲਕੁਲ ਵੀਰੇ, ਬਿਲਕੁਲ ਜੀ ਬਿਲਕੁਲ।
ਤੇ ਸਾਫ ਸੁਥਰੀ ਲੇਵਾ ਲੂਵਾ ਦੇਖੋ, ਥੱਲੇ ਟਿੱਬਾ ਲਾਈ ਤੁਰੀ ਜਾਂਦੀ ਆ ਕੰਜਰ ਦੀ। ਤੇ ਰੇਟ ਵੀ ਜਮਾ ਬਾਜਬ ਪਚਵੰਜਾ ਹਜ਼ਾਰ ਸਿਰਫ।
ਪਚਵੰਜਾ ਜੋ ਮਾਨਤਾਨ ਹੋਊਗਾ ਵੀਰੇ,
ਸੋ ਮੱਥੇ ਤੇ ਟੋਆ ਜਮਾ, ਕਿਆ ਬਾਤ ਆ ਹਨਾ,
ਕਿਉਂਕਿ ਵੀਰੇ ਅਸੀਂ ਮਾਲ ਰੱਖਣਾ ਹੀ ਨਹੀਂ ਹੈਗਾ ਕੋਈ ਵਿੱਚ ਨਾ ਦੁਬਾਰੇ ਹੁਣ ਚੜ੍ਹਦੀ ਮਈ ਸਟਾਰਟ ਕਰਾਂਗੇ, ਜਿਹੜਾ ਮਾਲ ਰੱਖ ਲਿਆ ਵੀਰੇ ਸਾਨੂੰ ਲਾਸ ਚ ਲਿਜਾਊਗਾ, ਉਹੀ ਹੁਣ ਆਪਾਂ ਦੋ ਹਜ਼ਾਰ ਚ ਜੇਬ ਚੋਂ ਪਾ ਕੇ ਕਿਉਂ ਨਾ ਦੇ ਦਈਏ।
ਵੇਚਣਾ ਹੈਗਾ। ਜਾਇਜ਼ ਗੱਲ,
ਹਾਂ ਵੀਰੇ ਗਿਆਰਾਂ ਮਹੀਨੇ ਕਮਾਈ ਕਰੀ ਆ
ਚਲੋ ਕਮਾਈ ਤਾਂ ਸਿਆਲ 'ਚ ਹੁੰਦੀ ਰਹੀ ਹੈ। ਠੀਕ ਹੈ, ਤੇ ਜਿਹੜੀ ਆਪਾਂ ਐਂਡ ਤੇ ਖੜੀ ਆ ਦੇਖੀ ਜਾਂਦੇ ਆ ਉਹ
ਵੀਰੇ। ਸਾਈ ਆ ਤਾਜੀ ਸੂਈ ਹੈਗੀ, ਮਗਰੇ ਦੇ ਬੱਸੀ ਆ, ਇਹਦੇ ਥੱਲੇ ਵੀਰੇ ਉੱਨੀ ਕਿਲੋ ਰੈਡੀ ਆ ਇਸ ਵਾਰ ਕੰਡੇ ਦੇ ਤੋਲ ਵਾਲਾ, ਪੂਰਾ ਉੱਨੀ ਕਿਲੋ।
ਦੁੱਧ ਕਿੰਨਾ? ਠੀਕ ਹੈ, ਸਾਹੀਵਾਲ ਆ ਗਈ ਪਹਿਲੇ ਨੰਬਰ।
ਸਾਈ ਵਾਲੇ ਕੀ ਚੌਥੇ ਦਿਨ ਹੋ ਗਏ ਸੂਈ ਨੂੰ, ਜਿਹੜਾ ਮਰਜ਼ੀ ਦੇ ਆਖ ਵੀ ਦੂਜਾ ਸੂਆ ਸੂਈ ਆ, ਇਹ ਵੀ ਭਾਅ ਦੇ ਦਿਆਂਗੇ ਵੀਰੇ, ਦਾ ਭਾਅ ਆਪਾਂ ਨਾਲ ਦੇ ਦੱਸ ਦਿੰਦੇ ਵੀਰੇ ਪਝੱਤਰ ਦੀ ਦੇ ਦਿਆਂਗੇ, ਮਾਨਤਾਨ ਹੋ ਜਾਊਗਾ, ਦੁੱਧ ਦੀ ਬਾਈ ਤੇਈ ਕਿਲੋ।
ਠੀਕ ਹੈ, ਪਝੱਤਰ ਹਜ਼ਾਰ। ਨਾਲ ਜਿਹੜੀ ਦੂਜੀ
ਉਦੋਂ ਅੱਗੇ ਵੀਰੇ ਆਹ ਆ ਗਈ, ਇਹ ਵੀ ਦੂਜਾ ਸੂਆ ਜਰਸੀ ਚ ਕ੍ਰਾਸ ਪੈਂਦੀ ਆ, ਇਹਦਾ ਦੁੱਧ ਹੋਊਗਾ ਚੌਵੀ ਕਿਲੋ ਵੀਰੇ ਸੂਈ ਵੀ, ਇਹ ਆਪਾਂ ਦੇ ਦਿਆਂਗੇ ਵੀਰੇ ਅੱਸੀ ਹਜ਼ਾਰ ਦੀ।
ਸੂਈ ਵੀ ਅੱਸੀ ਹਜ਼ਾਰ ਦੀ।
ਹਾਂਜੀ ਉਦੋਂ ਅੱਗੇ ਵੀਰੇ ਸਾਈ ਵਾਲਾ ਆ ਗਿਆ, ਆਹ ਠੰਡੀ ਸੀਲ ਹੈਗੀ ਤੇ ਆਂਟੀ ਵੀਰੇ ਦੇਖ ਸਕਦੇ ਹੋ, ਦੇਖੋ ਵੀਰੇ ਠੰਡੀ ਸੀਲ ਆ ਤੇ ਦੁੱਧ ਦੇ ਥੱਲੇ ਵੀ ਹੋਊਗਾ ਅਠਾਰਾਂ ਕਿਲੋ ਵੀਰੇ, ਇਸ ਵਾਰ ਕੰਡੇ ਤੋਂ ਵੱਡੇ ਕੱਦ ਵਾਲੀ ਆ ਵੀਰੇ ਅੱਜ, ਇਹ ਵੀ ਭਾਅ ਦੇ ਦਿਆਂਗੇ ਜੀ।
ਅੱਗੇ ਆ ਗਈ ਹਾਜ਼ਰ ਜਮਾ ਇਸ ਵਕਤ। ਠੀਕ ਹੈ,
ਉਦੋਂ ਅੱਗੇ ਆ ਗਈ ਵੀਰੇ ਪਲੂਣ ਬੱਸੀ ਕਾਲੇ ਕਲਰ ਚ, ਮੂੰਹੋਂ ਦੋ ਦੰਦ ਦਾ ਪਿਓ ਦੰਦ ਪੱਟ ਕੇ ਦਿਖਾ, ਤਾਜੀ ਸੂਈ ਆ ਵੀਰੇ, ਤੇ ਦੁੱਧ ਦੇ ਥੱਲੇ ਵੀ ਹੋਊਗਾ ਉੱਨੀ ਕਿਲੋ ਦੇ ਘਰ ਚ, ਇਹ ਆਪਾਂ ਵੀਰੇ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਪੈਂਹਠ ਹਜ਼ਾਰ ਦੀ।
ਠੀਕ ਹੈ, ਠੀਕ ਹੈ, ਠੀਕ ਹੈ, ਸਿਰਫ ਪੈਂਹਠ ਹਜ਼ਾਰ ਦੀ।
ਉਦੋਂ ਅੱਗੇ ਵੀਰੇ ਆ ਗਈ ਖੀਰਾ ਬੱਚਾ ਵੀਰੇ, ਨਾਲ ਜਰਸੀ ਕ੍ਰੋਸ ਐਚ ਐਫ ਆ ਗਈ, ਇਹ ਦੇ ਦਿਆਂਗੇ ਅੜਤਾਲੀ ਹਜ਼ਾਰ ਚ, ਅੜਤਾਲੀ ਹਜ਼ਾਰ ਚ ਜੀ।
ਠੀਕ ਹੈ, ਸਿਰਫ ਮੈਂ ਤਾਂ ਕਿਹਾ ਪਚਵੰਜਾ ਕਹੇਗਾ।
ਨਹੀਂ ਨਹੀਂ ਵੀਰੇ, ਉਦੋਂ ਅੱਗੇ ਆ ਜਰਸੀਆਂ ਆ ਗਈਆਂ, ਆਹ ਬਿਆਲੀ ਦੀ ਆ ਗਈ, ਆਹ ਚਾਲੀ ਦੀ ਆ ਵੀਰੇ। ਉਦੋਂ ਅੱਗੇ ਦੋ ਖੜੀਆਂ ਸੈਂਤੀ ਸੈਂਤੀ ਹਜ਼ਾਰ ਦੇ ਭਾਅ ਚ, ਆਹ ਕਾਲੀ ਵੈੜ ਤਾਜੀ ਸੂਈ ਇਹ ਵੀ ਭਾਅ ਚ ਦੇ ਦਿਆਂਗੇ, ਤੇ ਦੋ ਬੈੜਾਂ ਆਪਣੇ ਕੋਲ ਮਗਰ ਕੱਚੀਆਂ ਨੇ ਪੰਦਰਾਂ ਪੰਦਰਾਂ ਦਿਨ ਦੀਆਂ, ਉਹ ਪੰਤਾਲੀ ਪੰਤਾਲੀ ਦੇ ਭਾਅ ਦੇ ਦਿਆਂਗੇ, ਦੋਨੇ ਐਚ ਐਫ ਨੇ
ਠੀਕ ਹੈ, ਹਰ ਇੱਕ ਸੌਦੇ ਦੇ ਵਿੱਚ, ਹਰ ਇੱਕ ਵਾਰ ਲਾਟ ਦੇ ਵਿੱਚ ਇਹ ਚਾਰ ਪੰਜ ਹੁੰਦੀਆਂ
ਹੁੰਦੀਆਂ ਨੇ। ਬਾਕੀ ਆਪਣਾ ਪੰਜ ਨਗ ਵੀਰੇ ਆਉਣ ਵਾਲੇ ਹੈਗੇ। ਜਿਹੜਾ ਵੀਰ ਆਪਣੇ ਕੋਲ ਗਿਆਰਾਂ ਤਰੀਕ ਦਾ ਲਾਟ ਚ ਆ ਗਿਆ, ਲਾਹਾ ਖੱਟ ਕੇ ਜਾਊਗਾ, ਦਸ ਤੋਂ ਪੰਦਰਾਂ ਹਜ਼ਾਰ ਮੁਨਾਫਾ ਕਮਾ ਕੇ ਜਾਊਗਾ ਜੀ।
ਜਾਏਗਾ, ਚਾਹੇ ਇੱਕ ਅੱਧੀ ਕੱਚੀ ਲਿਆ ਜਾ ਕੇ ਸਾਂਭ ਕੇ ਕੱਲੀ ਕੱਲੀ ਵੇਚ ਲੈ।
ਬਿਲਕੁਲ ਸਾਂਭ ਕੇ ਵੀਰੇ ਆਪਦਾ ਤਿਆਰ ਕਰ ਲਵੇ। ਬਾਕੀ ਆ ਦੂਜਾ ਮਾਲ ਤਾਂ ਹਾਜ਼ਰੀ ਆ, ਬਾਕੀ ਸੂਈਆਂ, ਬਾਕੀ ਨੇ ਬੜਾ ਪੰਜ ਆਉਣੀਆਂ, ਉਹ ਤਿੰਨ ਬੜਾ ਹੋਰ ਸੂਈਆਂ ਵੀ ਆਉਣ ਵਾਲੀਆਂ ਨੇ।
ਅਠਾਨਵੇਂ ਇੱਕ ਤਰਵੰਜਾ ਆਪਣਾ ਨੰਬਰ ਆਪਣਾ।
ਮੇਰਾ ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ।
ਗਿਆਰਾਂ ਤਰੀਕ ਨੂੰ ਪੱਚੀ ਨਾਗ ਇੱਥੇ ਹਾਜ਼ਰ ਮਿਲਣਗੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਹੋਰ।